ਹੈਲੋ ਐਵਰੀਵਨ, ਤੁਹਾਡੇ ਸਾਰਿਆਂ ਦਾ ਨਿੱਘਾ ਸਵਾਗਤ ਹੈ Rankers Choice.com ਦੀ ਨਵੀਂ ਵੀਡੀਓ ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਵਰਨ ਵੰਡਣ, ਜੋ ਕਿ ਸਵਰ ਅਤੇ ਵਿਅੰਜਨਾਂ ਬਾਰੇ ਡਿਟੇਲ ਵਿੱਚ ਪੜਾਂਗੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਾਰਾ ਕੰਟੈਂਟ ਅਸੀਂ Rankers Choice.com ਤੋਂ ਲੈ ਰਹੇ ਹਾਂ। ਅਗਰ ਇਸ ਆਰਟੀਕਲ ਨੂੰ ਤੁਸੀਂ ਡਿਟੇਲ ਵਿੱਚ ਪੜ੍ਹਨਾ ਚਾਹੁੰਦੇ ਹੋ, Rankers Choice.com ਤੋਂ ਜਾ ਕੇ ਇਸ ਆਰਟੀਕਲ ਨੂੰ ਡਿਟੇਲ ਵਿੱਚ ਪੜ੍ਹ ਸਕਦੇ ਹੋ। ਮੈਂ ਇਸ ਆਰਟੀਕਲ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਸ਼ੇਅਰ ਕੀਤਾ ਹੈ, ਤੁਸੀਂ ਉੱਥੇ ਵੀ ਜਾ ਕੇ ਚੈੱਕ ਕਰ ਸਕਦੇ ਹੋ। ਸਟਾਰਟ ਕਰਦੇ ਹਾਂ ਇਸ ਵੀਡੀਓ ਨੂੰ ਬਿਨਾਂ ਕਿਸੇ ਦੇਰੀ ਤੋਂ। ਵਰਨ ਵੰਡ, ਸਵਰ ਅਤੇ ਵਿਅੰਜਨ। ਗੁਰਮੁਖੀ ਲਿਪੀ ਵਿੱਚ 47 ਵਰਨ ਹਨ, ਜਿਨ੍ਹਾਂ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ ਹੈ, ਜਿਵੇਂ ਕਿ ਸਵਰ ਅਤੇ ਵਿਅੰਜਨ। ਤੇ ਗੱਲ ਕਰਦੇ ਹਾਂ ਪਹਿਲਾਂ ਸਵਰ ਦੀ। ਸਵਰ ਉਹ ਧੁਨੀਆਂ ਹੁੰਦੀਆਂ ਹਨ ਜਿਨ੍ਹਾਂ ਦੇ ਉਚਾਰਨ ਸਮੇਂ ਫੇਫੜਿਆਂ ਵਿੱਚੋਂ ਨਿਕਲਦੀ ਹਵਾ ਦੀ ਧਾਰਾ ਬਿਨਾਂ ਕਿਸੇ ਰੋਕ ਟੋਕ ਦੇ ਬਾਹਰ ਨਿਕਲਦੀ ਹੈ। ਪੰਜਾਬੀ ਵਿੱਚ ਸਵਰਾਂ ਦੀ ਗਿਣਤੀ ਟੋਟਲ 3 ਹੈ। ਪਹਿਲਾ ਹੈ ਊੜਾ, ਦੂਸਰਾ ਐੜਾ, ਤੀਸਰਾ ਹੈ ਈੜੀ। ਇਹ ਬਹੁਤ ਹੀ ਇੰਪੋਰਟੈਂਟ ਹੈ। ਸਾਡੇ ਸਵਰ ਕਿੰਨੇ ਆ ਪੰਜਾਬੀ ਵਿੱਚ? 3, ਊੜਾ, ਐੜਾ ਤੇ ਈੜੀ। ਤੇ ਇਹਦੇ ਨਾਲ ਹੀ ਇਹਨਾਂ ਨੂੰ ਸਵਰ ਵਾਹਕ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹ 10 ਮਾਤਰਾਵਾਂ ਨੂੰ ਪ੍ਰਗਟ ਕਰਦੇ ਹਨ। ਅ, ਆ, ਈ, ਈ, ਊ, ਊ, ਏ, ਐ, ਓ, ਓ। ਇਹ ਸਾਰੀਆਂ 10 ਸਾਡੀਆਂ ਮਾਤਰਾਵਾਂ। ਸੋ ਸਵਰ ਦੀ ਗਿਣਤੀ ਟੋਟਲ ਹੈ 3 ਤੇ ਸਵਰ ਧੁਨੀਆਂ ਦੀ ਗਿਣਤੀ ਕਿੰਨੀ ਹੈ? 10। ਦੂਸਰਾ ਹੈ ਵਿਅੰਜਨ। ਵਿਅੰਜਨ ਉਹ ਧੁਨੀਆਂ ਹਨ ਜਿਨ੍ਹਾਂ ਦੇ ਉਚਾਰਨ ਸਮੇਂ ਫੇਫੜਿਆਂ ਵਿੱਚੋਂ ਨਿਕਲਦੀ ਹਵਾ ਦੀ ਧਾਰਾ ਨੂੰ ਕਿਸੇ ਨਾ ਕਿਸੇ ਉਚਾਰਨ ਸਥਾਨ, ਜਿਵੇਂ ਕਿ ਜੀਭ, ਦੰਦ, ਬੁੱਲ੍ਹ, ਨੱਕ ਰਾਹੀਂ ਰੋਕ ਕੇ ਉਚਾਰਿਆ ਜਾਂਦਾ ਹੈ। ਪੰਜਾਬੀ ਵਿੱਚ ਸੱਸੇ ਤੋਂ ਲੈ ਕੇ ਰਾੜਾ ਤੱਕ 38 ਵਿਅੰਜਨ ਧੁਨੀਆਂ ਹਨ। ਸੋ ਸਵਰ ਸਾਡੇ ਸੀਗੇ 3 ਤੇ ਵਿਅੰਜਨ 38। ਵਿਅੰਜਨਾਂ ਦੀ ਵਰਗ ਵੰਡ। ਵਿਅੰਜਨਾਂ ਨੂੰ ਦੋ ਆਧਾਰ ਤੇ ਵੰਡਿਆ ਜਾਂਦਾ ਹੈ, ਪਹਿਲਾ ਉਚਾਰਨ ਸਥਾਨ ਦੇ ਆਧਾਰ ਤੇ, ਦੂਸਰਾ ਸਾਹ ਦੀ ਮਾਤਰਾ ਦੇ ਆਧਾਰ ਤੇ। ਪਹਿਲਾਂ ਗੱਲ ਕਰਦੇ ਹਾਂ ਉਚਾਰਨ ਸਥਾਨ ਦੇ ਆਧਾਰ ਤੇ ਵਿਅੰਜਨਾਂ ਦੀ ਵੰਡ। ਕੰਠੀ ਵਿਅੰਜਨ। ਕੰਠੀ ਵਿਅੰਜਨ ਉਹ ਹੁੰਦੇ ਹਨ ਜਿਨ੍ਹਾਂ ਦੀ ਧੁਨੀਆਂ ਦੇ ਉਚਾਰਨ ਸਮੇਂ ਜੀਭ ਦਾ ਪਿਛਲਾ ਹਿੱਸਾ ਕੋਮਲ ਤਾਲੂ ਨਾਲ ਲੱਗੇ, ਉਹ ਕੰਠੀ ਵਿਅੰਜਨ ਕਹਿੰਦੇ ਹਨ। ਜਦੋਂ ਵੀ ਤੁਸੀਂ ਕੰਠੀ ਵਿਅੰਜਨ ਨੂੰ ਬੋਲਣ ਦੀ ਕੋਸ਼ਿਸ਼ ਕਰੋਗੇ, ਜੀਭ ਦਾ ਪਿਛਲਾ ਹਿੱਸਾ ਜੋ ਕਿ ਤਾਲੂ ਨਾਲ ਲੱਗੇਗਾ, ਉਸ ਨੂੰ ਕੰਠੀ ਵਿਅੰਜਨ ਕਹਿੰਦੇ ਹਨ। ਉਦਾਹਰਨ ਹੈ ਕੱਕਾ ਵਰਗ, ਕੱਕਾ, ਖੱਖਾ, ਗੱਗਾ, ਘੱਗਾ, ਨਈਆਂ। ਦੂਸਰਾ ਤਾਲਵੀ ਵਿਅੰਜਨ। ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਜੀਭ ਦਾ ਅਗਲਾ ਹਿੱਸਾ ਕੋਮਲ ਤਾਲੂ ਨਾਲ ਛੂਹੇ, ਉਹ ਤਾਲਵੀ ਵਿਅੰਜਨ ਕਹਿੰਦੇ ਹੁੰਦੇ ਹਨ। ਉਦਾਹਰਨ ਹੈ ਚੱਚਾ ਵਰਗ, ਚੱਚਾ, ਛੱਛਾ, ਜੱਜਾ, ਚੱਜਾ, ਅੜੀਆਂ। ਤਾਲਵੀ ਵਰਗ 'ਚ ਕੀ ਹੁੰਦਾ ਹੈ ਕਿ ਜਦੋਂ ਵੀ ਅਸੀਂ ਤਾਲਵੀ ਵਰਗ ਬੋਲਾਂਗੇ, ਜੀਭ ਦਾ ਅਗਲਾ ਹਿੱਸਾ ਕੋਮਲ ਤਾਲੂ ਨਾਲ ਛੂਹੇਗਾ, ਸੋ ਉਹਨਾਂ ਨੂੰ ਅਸੀਂ ਤਾਲਵੀ ਵਿਅੰਜਨ ਕਵਾਂਗੇ। ਅਗਲਾ ਹੈ ਉਲਟ ਜੀਵੀ ਵਿਅੰਜਨ, ਜਿਹਦੇ ਨਾਂ ਤੋਂ ਪਤਾ ਲੱਗ ਰਿਹਾ, ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਜੀਭ ਦਾ ਅਗਲਾ ਨੋਕ ਵਾਲਾ ਹਿੱਸਾ ਉਲਟਾ ਹੋ ਕੇ ਕੋਮਲ ਤਾਲੂ ਨਾਲ ਛੂਹੇ, ਉਸ ਨੂੰ ਉਲਟ ਜੀਵੀ ਵਿਅੰਜਨ ਕਹਿੰਦੇ ਹਨ। ਉਦਾਹਰਨ ਟੈਂਕਾ ਵਰਗ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ। ਸੇਮ ਜਦੋਂ ਜੀਭ ਦਾ ਅਗਲਾ ਨੋਕ ਵਾਲਾ ਹਿੱਸਾ ਉਲਟਾ ਹੋ ਕੇ ਕੋਮਲ ਤਾਲੂ ਨਾਲ ਛੂਹੇ, ਉਸ ਨੂੰ ਅਸੀਂ ਉਲਟ ਜੀਵੀ ਵਿਅੰਜਨ ਕਹਿੰਦੇ ਨੇ। ਦੰਤੀ ਵਿਅੰਜਨ। ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਜੀਭ ਦਾ ਅਗਲਾ ਹਿੱਸਾ ਦੰਦਾਂ ਨਾਲ ਜੁੜ ਕੇ ਧੁਨੀ ਉਚਾਰੇ, ਉਹ ਦੰਤੀ ਵਿਅੰਜਨ ਹੁੰਦੇ ਹਨ। ਉਦਾਹਰਨ ਹੈ ਤੱਤਾ ਵਰਗ, ਤੱਤਾ, ਥੱਥਾ, ਦੱਦਾ, ਧੱਦਾ, ਨਾਨਾ। ਦੋ ਹੋਂਠੀ ਵਿਅੰਜਨ। ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਦੋਨੋਂ ਬੁੱਲ੍ਹ ਮੀਟੇ ਜਾਣ, ਉਹ ਦੋ ਹੋਂਠੀ ਵਿਅੰਜਨ ਹੁੰਦੇ ਹਨ। ਉਦਾਹਰਨ ਪੱਪਾ ਵਰਗ, ਪੱਪਾ, ਫੱਫਾ, ਬੱਬਾ, ਭੱਬਾ, ਮਾਮਾ। ਤੇ ਲਾਸਟ ਹੈ ਨਾਸਕੀ ਵਿਅੰਜਨ। ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਆਵਾਜ਼ ਦਾ ਕੁਝ ਹਿੱਸਾ ਨੱਕ ਰਾਹੀਂ ਨਿਕਲੇ, ਉਹ ਨਾਸਕੀ ਵਿਅੰਜਨ ਹੁੰਦੇ ਹਨ। ਜਿਵੇਂ ਉਦਾਹਰਨ ਅੰਗਾ, ਅੜੀਆਂ, ਨਾਨਾ, ਨੰਨਾ, ਮੰਮਾ।
ਤੇ ਦੂਸਰਾ ਹੈ ਸਾਹ ਦੀ ਮਾਤਰਾ ਦੇ ਆਧਾਰ ਤੇ ਵਿਅੰਜਨਾਂ ਦੀ ਵੰਡ। ਅਲਪ ਪ੍ਰਾਣ ਵਿਅੰਜਨ, ਜਿਨ੍ਹਾਂ ਵਿਅੰਜਨਾਂ ਦੇ ਉਚਾਰਨ ਵਿੱਚ ਥੋੜ੍ਹੀ ਮਾਤਰਾ ਵਿੱਚ ਸਾਹ ਬਾਹਰ ਨਿਕਲੇ, ਉਹ ਅਲਪ ਪ੍ਰਾਣ ਵਿਅੰਜਨ ਹੁੰਦੇ ਹਨ, ਜਿਵੇਂ ਕੱਕਾ, ਚੱਚਾ, ਟੈਂਕਾ, ਤੱਤਾ, ਪੱਪਾ, ਗੱਗਾ, ਜੱਜਾ, ਡੱਡਾ, ਦੱਦਾ, ਬੱਬਾ। ਦੂਸਰਾ ਮਹਾਂਪ੍ਰਾਣ ਵਿਅੰਜਨ, ਜਿਨ੍ਹਾਂ ਵਿਅੰਜਨਾਂ ਦੇ ਉਚਾਰਨ ਸਮੇਂ ਜ਼ਿਆਦਾ ਮਾਤਰਾ ਵਿੱਚ ਸਾਹ ਬਾਹਰ ਨਿਕਲੇ, ਉਹ ਮਹਾਂਪ੍ਰਾਣ ਵਿਅੰਜਨ ਹੁੰਦੇ ਹਨ, ਜਿਵੇਂ ਖੱਖਾ, ਛੱਛਾ, ਠੱਠਾ, ਦੱਦਾ, ਫੱਫਾ, ਗੱਗਾ, ਚੱਜਾ, ਡੱਡਾ, ਦੱਦਾ, ਭੱਬਾ। ਸੋ ਇਸ ਦੇ ਨਾਲ ਹੀ ਵਰਨ ਵੰਡ, ਸਵਰਨ ਅਤੇ ਵਿਅੰਜਨਾਂ ਦੀ ਵੀਡੀਓ ਵਿੱਚ ਇੰਨਾ ਹੀ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੈ, ਪਲੀਜ਼ ਵੀਡੀਓ ਨੂੰ ਲਾਈਕ ਕਰੋ। ਅਗਰ ਚੈਨਲ ਹਜੇ ਵੀ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਦੋਸਤਾਂ ਨਾਲ ਸ਼ੇਅਰ ਕਰੋ। ਤੇ ਮੈਂ ਚਾਹਾਂਗਾ ਤੁਸੀਂ ਇੱਕ ਵਾਰੀ ਇਸ ਆਰਟੀਕਲ ਨੂੰ ਡਿਟੇਲ ਵਿੱਚ ਵੈਬਸਾਈਟ ਤੇ ਜਾ ਕੇ ਪੜ੍ਹੋ। ਇਸ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਵਿੱਚ ਵੀ ਸ਼ੇਅਰ ਕੀਤਾ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਤਾਂ ਕਿ ਤੁਹਾਨੂੰ ਇਹ ਸਾਰੇ ਤੁਹਾਡੇ ਸਬਕੌਂਸ਼ੀਅਸ ਮਾਈਂਡ ਵਿੱਚ ਐਡ ਹੋ ਜਾਣ। ਫਿਰ ਤੁਹਾਨੂੰ ਮਿਲਦੇ ਹਾਂ ਅਸੀਂ ਅਗਲੀ ਵੀਡੀਓ ਵਿੱਚ।